ਇਹ ਤਸਵੀਰਾਂ Bathinda-Amritsar road ਤੇ ਹੋਏ ਦਰਦਨਾਕ ਸੜਕ ਹਾਦਸੇ ਦੀਆਂ ਨੇ। ਮੱਖੂ ਤੋਂ ਕੁਝ ਕਿਲੋਮੀਟਰ ਦੂਰ ਬੰਗਾਲੀ ਪੁਲ ਦੇ ਕੋਲ ਕਾਰ ਅਤੇ ਬੱਸ ਆਹਮੋ ਸਾਹਮਣੇ ਟਕਰਾ ਗਈਆਂ। ਹਾਦਸੇ ਦੇ ਵਿੱਚ 4 ਲੋਕਾਂ ਦੀ ਮੌਤ ਹੋ ਗਈ, ਜਦਕਿ 3 ਜ਼ਖਮੀ ਹੋ ਗਏ। ਇਹ ਹਾਦਸਾ ਕਿੰਨਾ ਭਿਆਨਕ ਸੀ, ਕਾਰ ਦੀਆਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਘਟਨਾ ਤੋਂ ਬਾਅਦ ਰਾਹਗੀਰਾਂ ਦੀ ਮਦਦ ਨਾਲ ਜ਼ਖਮੀਆਂ ਨੂੰ ਮੱਖੂ ਦੇ ਹਸਪਤਾਲ ਦਾਖਲ ਕਰਵਾਇਆ ਗਿਆ, ਜਦਕਿ ਗੰਭੀਰ ਜ਼ਖਮੀਆਂ ਨੂੰ ਰੈਫਰ ਕਰ ਦਿੱਤਾ ਗਿਆ। ਮਰਨ ਵਾਲਿਆਂ ਦੇ ਵਿੱਚ 1.5 ਸਾਲ ਦਾ ਇੱਕ ਬੱਚਾ ਤੇ ਇੱਕ ਔਰਤ ਸਮੇਤ 2 ਲੋਕ ਸ਼ਾਮਲ ਸਨ।
ਪਰ ਉਹ ਮੇਰਾ ਬੇਟਾ ਬੇਟੀ ਨੂੰ ਲੈਣ ਵਾਸਤੇ ਗਿਆ ਸੀ ਤੇ ਉਹ ਕਹਿੰਦੇ ਵੀ ਅਸੀਂ ਲੁਧਿਆਣੇ ਜਾਣਾ, ਵੀ ਸਾਨੂੰ ਲੁਧਿਆਣੇ ਕੰਮ ਆ ਤੇ ਅਸੀਂ ਨਾਲ ਹੀ ਲੈ ਜਾਂਦੇ ਆ, ਤੁਹਾਨੂੰ ਪਿੰਡ ਛੱਡ ਜਾਂਗੇ। ਜੀਰੇ ਤੋਂ ਮੋਗੇ ਨੂੰ ਹੋ ਜਾਣਾ ਪਿੰਡਾਂ ਵਿੱਚ ਦੀ। ਹੁਣ ਮੇਰੀ ਬੇਟੀ ਦੀ ਵੀ ਡੈਥ ਹੋ ਗਈ ਆ, ਪ੍ਰਾਹੁਣੇ ਦੀ ਵੀ ਡੈਥ ਹੋ ਗਈ ਆ, ਦੋ ਦਾ ਹੀ ਉਹਦੀ ਵੀ ਡੈਥ।
ਹਾਦਸੇ ਦੀ ਖਬਰ ਮਿਲਦਿਆਂ ਹੀ ਪੁਲਿਸ ਅਧਿਕਾਰੀ ਵੀ ਮੌਕੇ ਉੱਤੇ ਪਹੁੰਚੇ। ਪਹਿਲੀ ਨਜ਼ਰੇ ਧੁੰਦ ਅਤੇ ਤੇਜ਼ ਰਫ਼ਤਾਰ ਨੂੰ ਹਾਦਸੇ ਦੀ ਵਜ੍ਹਾ ਮੰਨਿਆ ਜਾ ਰਿਹਾ ਹੈ। ਉੱਥੇ ਹੀ ਹਾਦਸਾ ਵਾਪਰਦਿਆਂ ਹੀ ਬੱਸ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਸੀ, ਜਿਸ ਦੀ ਭਾਲ ਕੀਤੀ ਜਾ ਰਹੀ ਹੈ।
8:30 ਵਜੇ ਇੱਕ ਦਸ਼ਮੇਸ਼ ਬੱਸ ਜੋ ਮੋਗੇ ਤੋਂ ਹਰੀਕੇ ਹੈਡ ਵੱਲ ਨੂੰ ਜਾ ਰਹੀ ਸੀ ਅਤੇ ਉਧਰੋਂ ਕੇਸੈਂਟ ਗੱਡੀ ਆ ਰਹੀ ਸੀ, ਜਿਹਦੇ ਵਿੱਚ 7 ਮੈਂਬਰ ਸੀਗੇ ਟੋਟਲ। ਇੱਕ ਪਰਿਵਾਰ ਦੇ 3 ਮੈਂਬਰ, ਇੱਕ ਹਸਬੈਂਡ, ਇੱਕ ਵਾਈਫ ਅਤੇ ਇੱਕ ਬੱਚਾ, ਜਿਹੜੀ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਅਤੇ ਉਹਨਾਂ ਦੇ ਨਾਲ ਇੱਕ ਬੰਦੇ ਦੀ ਹੋਰ ਡੈਥ ਹੋ ਗਈ ਅਤੇ ਜਿਹਦੇ ਵਿੱਚ 3 ਬੰਦੇ ਇੰਜਰਡ ਹੈ, ਜਿਨ੍ਹਾਂ ਵਿੱਚੋਂ ਇੱਕ ਨੂੰ ਫਰੀਦਕੋਟ ਮੈਡੀਕਲ ਹਸਪੀਟਲ ਰੈਫਰ ਕਰ ਦਿੱਤਾ ਗਿਆ ਅਤੇ 2 ਬੰਦੇ ਜਿਹੜੇ ਇੱਥੇ ਮੈਡੀਸਿਟੀ ਹਸਪੀਟਲ ਦੇ ਵਿੱਚ ਲੋਕਲ ਮਖੂ ਦਾਖਲ ਨੇ। ਉਹਨਾਂ ਦਾ ਹਾਲ ਚਾਲ ਪਤਾ ਕੀਤਾ, ਜੋ ਠੀਕ ਨੇ। ਬੱਸ ਦੇ ਖਿਲਾਫ, ਡਰਾਈਵਰ ਦੇ ਖਿਲਾਫ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।